ਸਤਿ ਸ੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Libaas a Khass ਤੇ। ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਰੈਡੀ ਹੋਈ ਆ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਮੈਚਿੰਗ ਦੇ ਸੂਟ ਆ, ਪਾਕਿਸਤਾਨੀ ਸੂਟ ਹੈ ਔਰ ਪੰਜਾਬੀ ਸੂਟ ਆ। ਇਹ ਕਾਟਨ ਤੇ ਰਹੂਗੀ, ਮਸਲੀਨ ਤੇ ਰਹੂਗੀ ਔਰ ਟੈਬੀ ਤੇ ਹੈ। ਫਸਟ ਸੂਟ ਸਾਡਾ ਬਹੁਤ ਪਿਆਰਾ ਬਣਿਆ, ਬਲੈਕ ਸੂਟ ਹੈ ਇਹ, ਪ੍ਰਿੰਟ ਸ਼ਰਟ ਆ। ਨੈਕਲਾਈਨ ਦੇਖੋ ਔਰ ਬਾਜੂ ਤੇ ਵੀ ਆਪਾਂ ਡਿਜ਼ਾਈਨ ਦਿੱਤਾ ਐਂਕਰਿੰਗ ਦਾ ਔਰ ਸ਼ਰਟ ਦੇ ਘੇਰੇ ਦੇ ਉੱਪਰ ਵੀ ਐਂਕਰਿੰਗ ਦਾ ਕੰਮ ਦਿੱਤਾ। ਇਹ ਟੈਬੀ ਲਾਈਨਿੰਗ ਦੇ ਉੱਤੇ ਆ। ਇਹਦੇ ਵਿੱਚ ਸਾਡੇ ਤੋਂ ਤੁਸੀਂ ਹੋਰ ਪ੍ਰਿੰਟ ਤੇ ਵੀ ਇਦਾਂ ਡਿਜ਼ਾਈਨ ਕਰਾ ਸਕਦੇ ਹੋ। ਔਰ ਇਹਦੀ ਸਲਵਾਰ ਬਹੁਤ ਪਿਆਰੀ ਸਲਵਾਰ ਬਣੀ ਹੈ ਇਹਦੀ, ਕੱਟ ਵਰਕ ਦਿੱਤਾ, ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਪਿਆਰੀ ਸਲਵਾਰ ਬਣੀ ਹੈ ਇਹਦੀ। ਤੁਸੀਂ ਇਦਾਂ ਸਾਡੇ ਤੋਂ ਕਿਸੇ ਵੀ ਪ੍ਰਿੰਟ ਤੇ ਸੂਟ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਜਾਰਜਟ ਦਾ ਦੁਪੱਟਾ ਦਿੱਤਾ, ਸਟੈਂਸਲ ਡਾਈ ਦਿੱਤਾ, ਡਾਈ ਚੈੱਕ ਕਰ ਸਕਦੇ ਹੋ ਤੁਸੀਂ। ਫੋਰ ਸਾਈਡ ਲੇਸ ਦਿੱਤੀ ਆਪਾਂ। ਬਹੁਤ ਪਿਆਰਾ ਕਲਰ ਕੰਬੀਨੇਸ਼ਨ ਆ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਬਣਿਆ ਹੈ। ਅੱਗੇ ਆਪਣੇ ਕੋਲੇ ਪਾਕਿਸਤਾਨੀ ਸੂਟ ਹੈ, ਇਹ ਮਸਲੀਨ ਕਾਟਨ ਦੇ ਉੱਪਰ ਹੈ। ਇਹ ਫੁੱਲੀ ਪਾਕਿਸਤਾਨੀ ਹੈ, ਸਟੱਫ ਵੀ ਸਟਾਈਲ ਵੀ ਮਸਲੀਨ ਸਟੱਫ ਦੇ ਉੱਪਰ ਬਣਿਆ ਹੋਇਆ ਇਹ। ਬਹੁਤ ਆਰਾਮਦਾਇਕ ਫੈਬਰਿਕ ਹੈ ਇਹ। ਇਹਦੀ ਸਟਿਚਿੰਗ ਵੀ ਪਾਕਿਸਤਾਨੀ ਸਟਾਈਲ 'ਚ ਹੋਈ ਆ ਔਰ ਇਹਦੇ ਨਾਲ ਆਪਾਂ ਡਿਜ਼ਾਈਨਰ ਪੈਂਟ ਤਿਆਰ ਕੀਤੀ ਹੈ। ਬਹੁਤ ਵਧੀਆ ਤਰੀਕੇ ਨਾਲ ਇਹਦੇ ਵਿੱਚ ਆਪਾਂ ਲੇਸ ਦਾ ਡਿਜ਼ਾਈਨ ਦਿੱਤਾ ਹੈ ਔਰ ਇਹਦਾ ਮਸਲੀਨ ਦਾ ਹੀ ਪ੍ਰਿੰਟ ਦੁਪੱਟਾ ਹੈ। ਅੱਗੇ ਆਪਣੇ ਕੋਲੇ ਪੰਜਾਬੀ ਸੂਟ ਆ ਕਾਟਨ ਦੇ ਉੱਪਰ, ਇਹ ਵੀ ਡਿਜ਼ਾਈਨਰ ਸੂਟ ਆ। ਇਹ ਰੂਬੀ ਕਾਟਨ ਦੇ ਉੱਪਰ ਬਣਿਆ, ਚੈੱਕ ਕਰ ਸਕਦੇ ਹੋ ਤੁਸੀਂ ਵਰਕ। ਔਰ ਆਪਾਂ ਲੇਸ ਦਾ ਡਿਜ਼ਾਈਨ ਦਿੱਤਾ ਹੈ, ਨੈਕ ਲਾਈਨ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹਦੇ ਨਾਲ ਆਪਾਂ ਸਲਵਾਰ ਦਿੱਤੀ ਆ, ਪੰਜਾਬੀ ਸਲਵਾਰ, ਔਰ ਮਸਲੀਨ ਦਾ ਡਿਜ਼ਾਈਨਰ ਦੁਪੱਟਾ ਦਿੱਤਾ ਹੈ। ਤੁਸੀਂ ਇਦਾਂ ਸਾਡੇ ਤੋਂ ਕਿਸੇ ਵੀ ਸਟੱਫ ਦੇ ਉੱਤੇ ਰੈਡੀ ਕਰਵਾ ਸਕਦੇ ਹੋ ਸੂਟ ਔਰ ਤੁਸੀਂ ਸਾਡੇ ਤੋਂ ਬਿਨਾਂ ਸਟਿਚ ਤੋਂ ਵੀ ਸੂਟ ਲੈ ਸਕਦੇ ਹੋ। ਟੈਬੀ ਲਾਈਨਿੰਗ ਦੇ ਵਿੱਚ ਹੋਰ ਵੀ ਪ੍ਰਿੰਟ ਅਵੇਲੇਬਲ ਹੈ, ਤੁਸੀਂ ਲੈ ਸਕਦੇ ਹੋ। ਸੂਟ ਨੂੰ ਆਰਡਰ ਕਰਨ ਲਈ ਸਾਡੇ ਦਿੱਤੇ ਹੋਏ ਨੰਬਰ ਤੇ ਮੈਸੇਜ ਕਰ ਸਕਦੇ ਹੋ। Thank you.